ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ ਨਾਰਥ ਇੰਡੀਅਨ ਫਾਰਮਿੰਗ ਚੈਨਲ ਤੇ। ਅੱਜ ਦੀ ਵੀਡੀਓ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਕਾਫੀ ਏਰੀਏ ਵਿੱਚ ਮੂੰਗੀ ਦੀ ਵਢਾਈ ਸ਼ੁਰੂ ਹੋ ਚੁੱਕੀ ਹੈ ਤੇ ਏਰੀਏ ਵਾਈਜ਼ ਕੀ ਝਾੜ ਆ ਰਿਹਾ, ਉਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਤੇ ਮਾਰਕੀਟ ਵਿੱਚ ਚੰਗਾ ਰੇਟ ਪ੍ਰਾਪਤ ਕਰਨ ਲਈ ਕਾਫੀ ਕਿਸਾਨ ਭਰਾ ਮੂੰਗੀ ਦੀ ਫਸਲ ਨੂੰ ਡੇਢ ਦੋ ਮਹੀਨਿਆਂ ਲਈ ਆਪਦੇ ਘਰ ਵਿੱਚ ਸਟੋਰ ਕਰਦੇ ਆ ਤੇ ਸਟੋਰ ਕਰਨ ਸਮੇਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ, ਉਸ ਦੇ ਬਾਰੇ ਵੀ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਤੇ ਵੱਧ ਤੋਂ ਵੱਧ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਵੀ ਕਰਿਓ। ਕਿਸਾਨ ਭਰਾਵੋ, ਵੀਡੀਓ ਦੇ ਸ਼ੁਰੂ ਵਿੱਚ ਸਾਰੇ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਹੈ ਕਿ ਜੇ ਤੁਸੀਂ ਮੂੰਗੀ ਦੀ ਫਸਲ ਦੀ ਵਢਾਈ ਕਰ ਚੁੱਕੇ ਆ, ਮੰਡੀ ਵਿੱਚ ਵੇਚ ਵੀ ਚੁੱਕੇ ਆ, ਤਾਂ ਆਪਦੀ ਕਿਸਮ ਦਾ ਨਾਮ ਦੱਸੋ, ਕਿਹੜੀ ਕਿਸਮ ਦੀ ਬਿਜਾਈ ਕੀਤੀ ਸੀ, ਕਿੰਨਾ ਝਾੜ ਆ ਰਿਹਾ ਤੇ ਕਿਹੜਾ ਤੁਹਾਡਾ ਏਰੀਆ, ਇਸ ਦੇ ਬਾਰੇ ਪੂਰੀ ਜਾਣਕਾਰੀ ਸਾਨੂੰ ਕਮੈਂਟ ਬਾਕਸ ਵਿੱਚ ਜਾਣਕਾਰੀ ਸਾਂਝੀ ਕਰ ਸਕਦੇ ਜਾਂ ਤੁਸੀਂ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਉੱਤੇ ਮੈਸੇਜ ਦੇ ਥਰੂ ਵੀ ਜਾਣਕਾਰੀ ਦੇ ਸਕਦੇ ਹੋ। ਇਸ ਜਾਣਕਾਰੀ ਨਾਲ ਆਪਾਂ ਆਉਣ ਵਾਲੇ ਸਮੇਂ ਵਿੱਚ ਇੱਕ ਚੰਗੀ ਵੈਰਾਈਟੀ ਦੇ ਬਾਰੇ ਕੀ ਝਾੜ ਆ ਰਿਹਾ ਸੀ, ਉਸ ਦੇ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਕਿਸਾਨ ਭਰਾਵੋ, ਹੁਣ ਝਾੜਾਂ ਦੀ ਗੱਲ ਕਰੀਏ, ਪਿਛਲੇ ਸਾਲਾਂ ਨਾਲੋਂ ਇਸ ਸਾਲ ਕਣਕ ਵਾਲੀਆਂ ਮੂੰਗੀਆਂ ਦਾ ਵੀ ਕੁਆਂਟਲ ਤੱਕ, ਕੁਆਂਟਲ ਤੋਂ ਸਵਾ ਕੁਆਂਟਲ ਤੱਕ ਪ੍ਰਤੀ ਕਿੱਲੇ ਦਾ ਝਾੜ ਘਟਿਆ ਤੇ ਜਿਹੜੀਆਂ ਅਗੇਤੀਆਂ ਮੂੰਗੀਆਂ ਸੀ ਸਰ੍ਹੋਂ ਵਾਲੇ ਖੇਤਾਂ ਵਿੱਚ ਲੱਗੀਆਂ ਸੀ, ਆਲੂ ਵਾਲੇ ਖੇਤਾਂ ਵਿੱਚ ਲੱਗੀਆਂ ਸੀ, ਉਹਨਾਂ ਦਾ ਵੀ ਇਸ ਸਾਲ ਕੁਆਂਟਲ ਤੋਂ ਲੈ ਕੇ ਡੇਢ ਕੁਆਂਟਲ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਝਾੜ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਆ। ਜੇ ਆਪਾਂ ਐਵਰੇਜ ਝਾੜ ਦੀ ਗੱਲ ਕਰੀਏ, ਤਿੰਨ ਵੈਰਾਈਟੀਆਂ ਜਾਂ ਚਾਰ ਵੈਰਾਈਟੀਆਂ ਨੂੰ ਮੁੱਖ ਰੂਪ 'ਤੇ ਰੱਖ ਕੇ, ਸ਼੍ਰੀ ਰਾਮ ਦੀ ਵਿਜੇਤਾ, bansi gold, star ਚਾਰ ਸੌ ਚੁਤਾਲੀ ਜਾਂ ਅਠਾਰਾਂ ਸਤਾਈ ਵੈਰਾਈਟੀਆਂ, ਇਹਨਾਂ ਵੈਰਾਈਟੀਆਂ ਦਾ ਝਾੜ ਅਗੇਤੀਆਂ ਦਾ ਚਾਰ ਕੁਆਂਟਲ ਤੋਂ ਲੈ ਕੇ ਛੇ ਕੁਆਂਟਲ ਤੱਕ ਦੇਖਣ ਨੂੰ ਮਿਲਿਆ ਸਰ੍ਹੋਂ ਵਾਲੇ ਖੇਤਾਂ ਵਿੱਚ, ਆਲੂ ਵਾਲੇ ਖੇਤਾਂ ਵਿੱਚ ਅਤੇ ਕਣਕ ਵਾਲੇ ਖੇਤਾਂ ਵਿੱਚ ਇਹਨਾਂ ਵੈਰਾਈਟੀਆਂ ਦਾ ਤਿੰਨ ਕੁਆਂਟਲ ਤੋਂ ਲੈ ਕੇ ਪੰਜ ਕੁਆਂਟਲ ਤੱਕ ਝਾੜ ਸੁਣਨ ਨੂੰ ਜੋ ਆਪਣੇ ਕੋਲ ਡਾਟਾ ਆਏ ਆ, ਉਸ ਦੇ ਹਿਸਾਬ ਨਾਲ ਇਹੀ ਰਿਪੋਰਟ ਹੁਣ ਤੀਕ ਆਈ। ਇਸ ਤੋਂ ਬਾਅਦ ਆਪਾਂ ਜੇ ਮੂੰਗੀ ਦੀ ਰੇਟ ਬਾਰੇ ਗੱਲਬਾਤ ਕਰੀਏ ਤਾਂ ਪਿਛਲੇ ਸਾਲਾਂ ਨਾਲੋਂ ਇਸ ਸਾਲ ਰੇਟ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲੀ ਗਈ ਆ। ਛੇ ਹਜ਼ਾਰ ਰੁਪਏ ਤੋਂ ਲੈ ਕੇ ਸਤਾਹਠ ਸੌ ਰੁਪਏ ਤੱਕ ਅੱਜ ਦਾ ਰੇਟ ਚੱਲ ਰਿਹਾ। ਤੇ ਜਿਹੜੇ ਕਿਸਾਨ ਭਰਾਵਾਂ ਨੇ ਮੂੰਗੀ ਦੀ ਫਸਲ ਨੂੰ ਲੰਮੇ ਸਮੇਂ ਲਈ, ਡੇਢ ਮਹੀਨੇ ਲਈ ਸਟੋਰ ਕਰਕੇ ਰੱਖਣਾ, ਉਸ ਦੇ ਬਾਰੇ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਮੂੰਗੀ ਦੀ ਫਸਲ ਕੱਟ ਕੇ ਖੇਤ ਵਿੱਚੋਂ ਹਵਾ ਲਵਾ ਕੇ ਉਸ ਨੂੰ ਤੁਸੀਂ ਡਬਲ ਪੱਖਾ ਲਾ ਕੇ ਛੋਟੀਆਂ-ਛੋਟੀਆਂ ਢੇਰੀਆਂ ਦੇ ਰੂਪ ਵਿੱਚ ਰੱਖ ਸਕਦੇ ਆ, ਜਾਂ ਤੁਸੀਂ ਗੱਟਿਆਂ ਦੇ ਵਿੱਚ, ਹਵਾ ਲੱਗਣ ਵਾਲੇ ਗੱਟਿਆਂ ਦੇ ਵਿੱਚ ਪੰਜਾਹ ਪੰਜਾਹ ਕਿੱਲੋ ਭਰ ਕੇ ਰੱਖ ਸਕਦੇ ਆ। ਕਿਰਪਾ ਕਰਕੇ ਇਸ ਦਾ ਵੱਡਾ ਢੇਰ ਨਾ ਮਾਰਿਆ ਜਾਵੇ। ਜੇ ਢੇਰ ਮਾਰੋਗੇ, ਉਸ ਨਾਲ ਜੇ ਤੁਹਾਡੀ ਮੂੰਗੀ ਗਿੱਲੀ ਹੋਈ, ਉਸ ਵਿੱਚ ਮੋਇਸਚਰ ਜ਼ਿਆਦਾ ਹੋਇਆ, ਉਸ ਨਾਲ ਰੰਗ ਵੀ ਖਰਾਬ ਹੋਊਗਾ, ਰੇਟ ਵੀ ਚੰਗਾ ਨਹੀਂ ਮਿਲਣਾ ਅਤੇ ਮੂੰਗੀ ਵਿੱਚ ਧੂੰਆਂ ਵੀ ਨਿਕਲ ਸਕਦਾ। ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਛੋਟੀਆਂ-ਛੋਟੀਆਂ ਢੇਰੀਆਂ ਦੇ ਵਿੱਚ ਰੱਖ ਕੇ ਮੂੰਗੀ ਨੂੰ ਸਟੋਰ ਕਰ ਸਕਦੇ ਹਾਂ ਅਤੇ ਤੀਜੇ ਚੌਥੇ ਦਿਨ ਉਹ ਛੋਟੀਆਂ ਢੇਰੀਆਂ ਨੂੰ ਵੀ ਹਿਲਾਉਣਾ, ਤਾਂ ਜੋ ਕਿ ਮੂੰਗੀ ਦੀ ਕੁਆਲਿਟੀ ਤੁਹਾਡੀ ਖਰਾਬ ਨਾ ਹੋ ਸਕੇ। ਕਿਸਾਨ ਭਰਾਵੋ, ਇਸ ਤੋਂ ਬਾਅਦ ਕਾਫੀ ਕਿਸਾਨ ਭਰਾਵਾਂ ਦਾ ਸਵਾਲ ਹੁੰਦਾ ਕਿ ਅਸੀਂ ਮੂੰਗੀ ਦੀ ਫਸਲ ਦਾ ਬੀਜ ਆਪਦਾ ਰੱਖ ਸਕਦੇ ਹਾਂ। ਕਿਸਾਨ ਭਰਾਵੋ, ਜੇ ਤੁਹਾਡਾ ਬੀਜ ਬਹੁਤ ਵਧੀਆ ਪੱਕੀ ਵੀ ਫਸਲ ਸੀਗੀ, ਕੱਚੀ ਨਹੀਂ ਵੱਢੀ ਗਈ, ਜਾਂ ਤੁਸੀਂ ਹੱਥੀਂ ਵੱਢੀ ਵੀ ਆ, ਉਸ ਨੂੰ tractor ਨਾਲ ਗਾਹ ਕੇ ਕੱਢਿਆ ਜਾਂ ਹੜੰਬੇ ਦੇ ਥਰੂ ਕੱਢਿਆ ਜਾਂ ਹੱਥੀਂ ਫਲੀਆਂ ਤੋੜ ਕੇ ਤੁਸੀਂ ਕਹਿੰਦੇ ਆ, ਤਾਂ ਤੁਸੀਂ ਮੂੰਗੀ ਦੀ ਫਸਲ ਦਾ ਬੀਜ ਬੇਫਿਕਰ ਹੋ ਕੇ ਰੱਖ ਸਕਦੇ ਆ। ਉਸ ਵਿੱਚ ਵਧੀਆ ਫਲ ਲੱਗੂਗਾ, ਵਧੀਆ ਫਲੀਆਂ ਆਉਣਗੀਆਂ, ਕੋਈ ਸਮੱਸਿਆ ਨਹੀਂ ਆਊਗੀ। ਆਪਾਂ ਪਿਛਲੇ ਦੋ ਸਾਲਾਂ ਤੋਂ ਘਰ ਦਾ ਬੀਜ ਦੀ ਹੀ ਬਿਜਾਈ ਕਰ ਰਹੇ ਹਾਂ, ਪਰ ਇਹ ਨਾ ਹੋਵੇ ਵੀ ਕੱਚਾ ਬੀਜ ਹੋਵੇ, ਪਿੱਛ ਕੇ ਦਾਣੇ ਹੋਣ, ਉਸ ਵਿੱਚੋਂ ਆਪਾਂ ਚੰਗੀ ਉਮੀਦ ਝਾੜ ਦੀ, ਜਰਮੀਨੇਸ਼ਨ ਦੀ ਨਹੀਂ ਰੱਖ ਸਕਦੇ। ਵੀਡੀਓ ਦੇ ਸੰਬੰਧ ਵਿੱਚ ਕੋਈ ਵੀ ਸਵਾਲ ਜਵਾਬ ਆ, ਤੁਸੀਂ ਕਮੈਂਟ ਵਿੱਚ ਪੁੱਛ ਸਕਦੇ ਹੋ। ਧੰਨਵਾਦ ਜੀ।